ਆਪਣੇ ਲੈ ਕੇ ਗਰੀਬੀ ਸੀ, ਕਹਿੰਦਾ ਸੀ ਮੈਂ ਗਰੀਬੀ ਦੂਰ ਕਰਨ ਜਾਣਾ, ਮੈਨੂੰ ਭੇਜੋ। ਚਾਰ ਕਨਾਲੀ ਪੈਲੀ ਵੇਚੀ ਸੀ। ਫਿਰ ਕੋਈ ਫੜੇ ਸਾਰਿਆਂ ਕੋਲੋਂ ਥੋੜ੍ਹੇ ਥੋੜ੍ਹੇ ਕਰਕੇ ਤੇ ਫਿਰ ਅਸੀਂ ਭੇਜ ਦਿੱਤਾ। 7 ਮਹੀਨੇ ਉਹਨੂੰ ਰਸਤੇ 'ਚ ਲੱਗ ਗਏ ਸੀ। ਫਿਰ ਪਹੁੰਚਿਆ, ਬੜੀ ਮੁਸ਼ਕਲ ਪਹੁੰਚਿਆ ਸੀ, ਡੋਂਕੀ ਲਾ ਕੇ ਗਿਆ ਸੀ। ਮੈਂ ਕਿਹਾ ਸੀ, ਪੁੱਤ ਘਰੇ ਆ ਜਾ ਤੂੰ, ਅਸੀਂ ਇਲਾਜ ਕਰਾ ਲਵਾਂਗੇ ਤੇਰਾ, ਮੰਗ ਕੇ ਕਿਤੋਂ ਇਲਾਜ ਕਰਾ ਲਵਾਂਗੇ। ਕਹਿੰਦਾ ਨਹੀਂ ਮੰਮੀ, ਉੱਥੇ ਨਹੀਂ ਇਲਾਜ ਹੈਗਾ, ਇੱਥੇ ਇਲਾਜ ਹੈਗਾ। ਅਸੀਂ ਕਿਹਾ ਇਲਾਜ ਹੁੰਦਾ ਪਿਆ, ਪਰ ਨਹੀਂ, ਮੇਰੇ ਪੁੱਤ ਦਾ ਇਲਾਜ ਨਹੀਂ ਹੋਇਆ।
ਆਏ ਦਿਨ ਪੰਜਾਬ ਦੀ ਜਵਾਨੀ ਡੋਂਕੀ ਦਾ ਸ਼ਿਕਾਰ ਹੁੰਦੀ ਜਾ ਰਹੀ ਹੈ। ਤਾਜ਼ਾ ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਭੈਣੀ ਹੁਸੇ ਖਾਂ ਦੇ ਨਾਲ ਸੰਬੰਧਿਤ ਹੈ, ਜਿੱਥੇ ਦਾ ਰਹਿਣ ਵਾਲਾ ਨੌਜਵਾਨ ਵਿਨੋਦ ਸਿੰਘ, ਜੋ ਕਰੀਬ 2 ਸਾਲ ਪਹਿਲਾਂ ਡੋਂਕੀ ਲਗਾ ਕੇ ਆਪਣੇ ਭਵਿੱਖ ਨੂੰ ਸੁਨਹਿਰੀ ਬਣਾਉਣ ਦੇ ਲਈ ਚੰਗੀ ਰੋਜ਼ੀ ਰੋਟੀ ਦੀ ਭਾਲ ਲਈ ਅਮਰੀਕਾ ਗਿਆ ਸੀ, ਪਰ ਕਿਸਮਤ ਨੇ ਅਜਿਹਾ ਧੋਖਾ ਦਿੱਤਾ ਕਿ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਉਸ ਨੂੰ ਅਮਰੀਕਾ ਦੇ ਵਿੱਚ ਪਹੁੰਚਦਿਆਂ ਹੀ ਗ੍ਰਿਫਤ ਦੇ ਵਿੱਚ ਲੈ ਲਿਆ, ਜਿਸ ਕਾਰਨ ਉੱਥੇ ਲੰਮਾ ਸਮਾਂ ਬਿਮਾਰ ਰਹਿਣ ਮਗਰੋਂ ਉਸਨੇ ਦਮ ਤੋੜ ਦਿੱਤਾ ਹੈ। ਰੋਂਦੇ ਕੁਰਲਾਉਂਦਿਆਂ ਮਾਪਿਆਂ ਨੇ ਦੁੱਖ ਸਾਂਝਾ ਕਰਦਿਆਂ ਦੱਸਿਆ ਕਿ 40 ਲੱਖ ਰੁਪਏ ਲਗਾ ਕੇ ਉਹਨਾਂ ਨੇ ਆਪਣੇ ਪੁੱਤ ਨੂੰ ਅਮਰੀਕਾ ਭੇਜਿਆ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਦੀ ਖਬਰ ਉਹਨਾਂ ਨੂੰ ਮਿਲੇਗੀ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਇਸ ਸਮੇਂ ਦੌਰਾਨ ਕੀਤੀ ਜਾਵੇ ਤੇ ਉਹਨਾਂ ਦੇ ਪੁੱਤ ਨੂੰ ਜਲਦ ਤੋਂ ਜਲਦ ਇੱਥੇ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਏ।
ਆਪਣੇ ਲੈ ਕੇ ਗਰੀਬੀ ਸੀ, ਕਹਿੰਦਾ ਸੀ ਮੈਂ ਗਰੀਬੀ ਦੂਰ ਕਰਨ ਜਾਣਾ, ਮੈਨੂੰ ਭੇਜੋ। ਅਸੀਂ ਕਿਹਾ ਪੁੱਤ ਆਪਣੇ ਕੋਲ ਕੁਛ ਵੀ ਨਹੀਂ ਹੈਗਾ, ਆਪਾਂ ਅਸੀਂ ਕਿਵੇਂ ਭੇਜਾਂ? ਕਹਿੰਦਾ ਨਹੀਂ, ਤੁਸੀਂ ਜੇ ਭੇਜੋ ਮੈਨੂੰ, ਕਿਤੋਂ ਫੜੋ ਪੈਸੇ। ਅਸੀਂ ਫਿਰ ਕੀਤਾ, ਚਾਰ ਕਨਾਲੀ ਪੈਲੀ ਵੇਚੀ ਸੀ। ਫਿਰ ਕੋਈ ਫੜੇ ਸਾਰਿਆਂ ਕੋਲੋਂ ਥੋੜ੍ਹੇ ਥੋੜ੍ਹੇ ਕਰਕੇ ਤੇ ਫਿਰ ਅਸੀਂ ਭੇਜ ਦਿੱਤਾ। 7 ਮਹੀਨੇ ਉਹਨੂੰ ਰਸਤੇ 'ਚ ਲੱਗ ਗਏ ਸੀ। ਫਿਰ ਪਹੁੰਚਿਆ, ਬੜੀ ਮੁਸ਼ਕਲ ਪਹੁੰਚਿਆ ਸੀ, ਡੋਂਕੀ ਲਾ ਕੇ ਗਿਆ ਸੀ। 1.5 ਮਹੀਨਾ ਹੀ ਕੰਮ ਕੀਤਾ ਸੀ ਤੇ ਪ੍ਰੋਬਲਮ ਆ ਗਈ। ਫਿਰ ਹਸਪੀਟਲ ਗਿਆ, ਉੱਥੇ ਟੈਸਟ ਕਰਾਏ ਸੀ ਤੇ ਕਹਿੰਦਾ ਮੈਨੂੰ ਆਹ ਕੁਛ ਆ ਗਿਆ ਜੀ। ਮੈਂ ਕਿਹਾ ਸੀ ਪੁੱਤ ਘਰੇ ਆ ਜਾ ਤੂੰ, ਅਸੀਂ ਇਲਾਜ ਕਰਾ ਲਵਾਂਗੇ ਤੇਰਾ, ਮੰਗ ਕੇ ਕਿਤੋਂ ਇਲਾਜ ਕਰਾ ਲਵਾਂਗੇ। ਕਹਿੰਦਾ ਨਹੀਂ ਮੰਮੀ, ਉੱਥੇ ਨਹੀਂ ਇਲਾਜ ਹੈਗਾ, ਇੱਥੇ ਇਲਾਜ ਹੈਗਾ। ਅਸੀਂ ਕਿਹਾ ਇਲਾਜ ਹੁੰਦਾ ਪਿਆ, ਪਰ ਨਹੀਂ, ਮੇਰੇ ਪੁੱਤ ਦਾ ਇਲਾਜ ਨਹੀਂ ਹੋਇਆ।
2 ਸਾਲ ਬਿਮਾਰੀ ਨਾਲ ਲੜਦਾ ਰਿਹਾ, ਬਹੁਤ ਭੱਜਾ, ਬਹੁਤ ਉਹਨੇ ਇਲਾਜ ਕਰਾਇਆ, ਨਹੀਂ ਹੋਇਆ ਇਲਾਜ। ਸਾਨੂੰ ਨਹੀਂ ਦੱਸਦਾ ਸੀ ਵੀ ਮੈਂ ਜ਼ਿਆਦਾ ਹੋ ਗਿਆ। ਕਿਸੇ ਨੂੰ ਦੱਸਿਆ ਸੀ ਵੀ ਮੈਨੂੰ ਆਹ ਪ੍ਰੋਬਲਮ ਉਤਾਂ ਚੜ੍ਹ ਗਈ, ਮੇਰੀ ਛਾਤੀ 'ਤੇ ਚੜ੍ਹ ਗਈ ਆ। ਸਾਨੂੰ ਫਿਰ ਵੀ ਨਹੀਂ ਪਤਾ ਲੱਗਾ। ਇਹ ਤਾਂ ਘਰੇ ਕਿੱਲੇ ਪੂਰਾ ਹੋ ਗਿਆ, ਉਹਲੇ ਸਾਨੂੰ ਦੱਸਣ ਆ ਪ੍ਰੋਬਲਮ ਜ਼ਿਆਦਾ ਹੋ ਗਈ ਹੈ। ਫਿਰ ਅਸੀਂ ਕੁਛ ਨਹੀਂ ਕਰ ਪਾਏ।
ਬੋਡੀ ਜਿਹੜੀ ਆ ਇੱਥੇ ਲਿਆਂਦੀ ਉਹਨਾਂ ਦੀ ਮ੍ਰਿਤਕ ਦੇ, ਉਹ ਕਿਸ ਤਰ੍ਹਾਂ ਦੇ ਨਾਲ ਫਿਰ ਉੱਥੇ ਰਿਸ਼ਤੇਦਾਰ ਸੀਗੇ ਜਾਂ?
ਰਿਸ਼ਤੇਦਾਰ ਨਹੀਂ, ਮੁੰਡਿਆਂ ਦੇ ਨਾਲ ਕਿੰਨਾ ਨਾਲ ਰਹਿੰਦਾ ਸੀ, ਉਹਨਾਂ ਹੈਲਪ ਕੀਤੀ ਹੈ, ਇਕੱਠੇ ਕੁੱਟੇ ਪੈਸੇ ਪਤਾ ਨਹੀਂ ਕਿਵੇਂ ਕੀਤੇ ਨੇ,
ਹੈਲਪ ਕੀਤੀ।
ਹੂੰ
ਫਿਰ ਉਹਨਾਂ ਭੇਜ ਦਿੱਤੇ।
ਹੂੰ
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ, ਕਿੰਨਾ ਸਾਨੂੰ ਮੂੰਹ ਤਾਂ ਵਿਖਾਤਾ।
ਮਾਤਾ ਜੀ, ਬਹੁਤ ਸਾਰੇ ਨੌਜਵਾਨ ਜਿਹੜੇ ਡੋਂਕੀ ਦਾ ਸ਼ਿਕਾਰ ਹੋਏ ਨੇ, ਸਰਕਾਰ ਦੇ ਕੋਲੋਂ ਉਮੀਦ ਕਰਦੇ ਹੋ ਕਿਸੇ ਗੱਲ ਦੀ? ਕਿਉਂਕਿ ਜਾਣ ਵਾਲਾ ਚਲਾ ਗਿਆ, ਹੁਣ ਜਿਵੇਂ ਦੱਸਿਆ ਕਿ ਕਰਜ਼ ਬਹੁਤ ਹੈ ਤੁਹਾਡੇ ਸਿਰ।
ਹੁਣ ਕਰਜ਼ ਬਹੁਤ ਹੈ, ਸਰਕਾਰ ਮਦਦ ਕਰ ਦੇਵੇ ਤਾਂ ਠੀਕ ਹੀ ਹੈ।
ਹੂੰ ਹੂੰ
ਉਹਨਾਂ ਦਾ ਧੰਨਵਾਦ ਕਰਾਂਗੇ।
ਕਰਜ਼ ਉਤਾਰਨ ਦਾ ਕੋਈ ਹੋਰ ਕੋਈ ਜ਼ਰੀਆ ਨਹੀਂ?
ਹੋਰ ਨਹੀਂ ਹੈਗਾ ਕੋਈ ਸਾਡੇ ਕੋਲ ਹੱਲ ਨਹੀਂ।
ਕੋਈ ਉਪਾਅ ਨਹੀਂ।
ਹੂੰ ਕਰਜ਼ਾ ਚੱਕ ਕੇ ਵਿਦੇਸ਼ ਭੇਜਿਆ ਸੀ ਬੇਟੇ ਨੂੰ।
ਹਾਂ, ਕਰਜ਼ਾ ਚੱਕ ਕੇ।
ਕਿੰਨੀ ਉਮਰ ਸੀਗੀ ਬੇਟੇ ਦੀ?
ਇਹ 22 ਸਾਲ ਲੱਗੇ ਸੀ।
ਮੇਰਾ ਨਾਮ ਕਰਤਾਰ ਸਿੰਘ, ਸ਼ਿਵਦਿਆਲ ਵਾਲਾ।
ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਬੇਟੇ ਨੂੰ ਵਿਦੇਸ਼ ਕਦੋਂ ਭੇਜਿਆ ਸੀਗਾ, ਅਮਰੀਕਾ ਕਦੋਂ ਭੇਜਿਆ ਸੀ?
2022 ਚ ਜੀ, 8ਵੇਂ ਮਹੀਨੇ।
2022 'ਚ ਭੇਜਿਆ ਸੀ। ਕੀ ਕੁਝ ਹੋਇਆ ਫਿਰ ਜਦੋਂ ਭੇਜਿਆ, ਕਿੰਨੇ ਪੈਸੇ ਲਾ ਕੇ ਉੱਥੇ ਭੇਜਿਆ
40 ਲੱਖ ਰੁਪਇਆ ਲਾਇਆ।
ਤੇ ਕਿਵੇਂ ਫਿਰ ਕਿਵੇਂ ਹੋਈ ਹੈ ਸਾਰਾ ਉਹਨਾਂ ਦੀ ਜਿਹੜੀ ਡੈਥ ਜਿਹੜੀ ਹੋਈ ਆ, ਕਿੱਦਾਂ ਹੋਈ ਆ, ਕੀ ਕੁਝ ਹੋਇਆ ਉਹਨਾਂ ਨਾਲ?
ਇੱਥੋਂ ਗਿਆ ਵਾ ਅਤੇ ਡੇਢ ਕੁ ਮਹੀਨਾ ਕੰਮ ਕੀਤਾ ਵਾ, ਉਹ ਤੋਂ ਬਾਅਦ ਪ੍ਰੋਬਲਮ ਆ ਗਈ ਆ। ਇੱਕ ਟੈਸਟ ਕਰਾਉਂਦਾ ਰਿਹਾ ਸਾਨੂੰ, ਪਹਿਲੇ ਕੁਛ ਨਹੀਂ, ਫਿਰ ਵੱਡਾ ਟੈਸਟ ਕਰਾਏ ਆ, ਉਹਨਾਂ ਦੱਸਿਆ ਤੇ ਮੈਂ ਕੈਂਸਰ ਬਣ ਗਈ ਹੈ। ਫਿਰ ਸਾਨੂੰ ਦੱਸਿਆ ਵੀ ਆਹ ਗੱਲ ਬਣੀ। ਫਿਰ ਕਹਿੰਦੇ ਨਹੀਂ ਕਿ ਵਾਪਸ ਆ ਜਾ ਘਰ। ਕਹਿੰਦਾ ਮੇਰਾ ਇੱਥੇ ਇਲਾਜ ਹੋ ਜਾਣਾ ਵਾ, ਮੇਰੇ ਇੰਸ਼ੋਰੈਂਸ ਹੋਈ ਵੀ ਆ। ਇੱਦਾਂ ਬਸ ਸਾਨੂੰ ਬਸ ਸਮਝ ਨਹੀਂ ਆਈ ਵੀ ਕੀ ਹੋਇਆ ਕੀ ਨਹੀਂ ਹੈ।
ਗੱਲ ਹੁੰਦੀ ਰਹਿੰਦੀ ਸੀਗੀ?
ਗੱਲ ਹੁੰਦੀ ਰਹਿੰਦੀ ਸੀ, ਕਹਿੰਦਾ ਬਿਲਕੁਲ ਮੈਂ ਠੀਕ ਹਾਂ, ਇਹ ਸਾਨੂੰ ਕਹਿੰਦਾ ਰਿਹਾ ਵਾ।
ਨਹੀਂ, ਦੱਸਿਆ ਕਿ ਕੈਂਸਰ ਦੀ ਜਿਹੜੀ ਬਿਮਾਰੀ ਆ, ਉਸ ਬਾਰੇ ਕਿਹਦੇ ਵੱਲੋਂ ਦੱਸਿਆ ਗਿਆ ਸੀ ਤੁਹਾਨੂੰ?
ਡਾਕਟਰਾਂ ਵੱਲੋਂ ਦੱਸਿਆ ਕਰੇ ਉਹਨੂੰ।
ਡਾਕਟਰਾਂ ਨੇ ਦੱਸਿਆ ਸੀਗਾ ਤੁਹਾਨੂੰ?
ਇਹ ਸਾਨੂੰ ਮੁੰਡੇ ਦੱਸਿਆ ਵਾ,
ਅੱਛਾ।
ਬੇਟੇ ਨੇ ਦੱਸਿਆ, ਕਹਿੰਦਾ ਵੀ ਮੈਨੂੰ ਆਹ ਡਾਕਟਰ ਦੱਸਿਆ ਵਾ, ਅਤੇ ਵੀ ਡਾਕਟਰ ਕਹਿੰਦੇ ਠੀਕ ਕਰ ਦੇਵਾਂਗੇ।
ਹੂੰ ਹੂੰ ਹੂੰ।
ਤੇ ਕੋਈ ਹੱਲ ਨਹੀਂ ਹੋਇਆ।
ਜਦੋਂ ਭੇਜਿਆ ਸੀਗਾ ਫਿਰ ਉਸ ਟਾਈਮ ਕਰਜ਼ਾ ਚੱਕ ਕੇ ਜਾਂ ਜ਼ਮੀਨ ਵੇਚ?
ਕਰਜ਼ਾ ਚੱਕ ਕੇ ਭੇਜਿਆ ਜੀ।
ਹੂੰ।
ਵਿਆਜ ਤੇ ਪੈਸੇ।
ਵਿਆਜੋਂ ਚੱਕੇ ਪੈਸੇ।
ਹੂੰ।
ਇੰਨੇ ਪੈਸੇ ਕਿੱਥੇ ਬੰਦਾ ਇਕੱਠਾ ਕਰ ਲੈਂਦਾ? ਵਿਆਜੋਂ ਹੀ ਬਸ ਸਾਰੇ ਫੜੇ ਆ।
ਉਹ ਬਿਲਕੁਲ ਦੇਖੋ, ਘਰ ਦੇ ਹਾਲਾਤਾਂ ਦੇ ਹਿਸਾਬ ਨਾਲ ਤਾਂ 40 ਲੱਖ ਰੁਪਏ ਬੜੀ ਵੱਡੀ ਰਕਮ ਹੁੰਦੀ ਆ, ਤੇ 40 ਲੱਖ ਰੁਪਈਆ ਹੁਣ ਲੱਗਦਾ ਕਿ ਹੁਣ ਤਾਂ
ਉਹਨਾਂ ਕੋਲ ਸਿਰਫ ਚਾਰ ਕਨਾਲਾਂ ਹੈਗੀ ਸੀ, ਉਹ
ਉਹ ਉਹ
ਕਿਸ ਤਰ੍ਹਾਂ ਪੂਰਾ ਕਰ ਸਕੋਗੇ?
ਵੇਚ ਕੇ ਭੇਜੀ।
ਵੇਚ, ਉਹ ਵੀ ਵੇਚੀ ਆ ਜੀ।
ਹੂੰ। ਤੇ 40 ਲੱਖ ਰੁਪਏ ਕਿਸ ਤਰ੍ਹਾਂ ਪੂਰਾ ਹੋਊਗਾ?
ਇੱਦਾਂ ਹੀ ਹੁਣ ਪੂਰਾ ਕੀ ਹੋਣਾ ਸਾਰੀ ਜ਼ਿੰਦਗੀ 'ਚ ਹੁਣ।
ਉਹਨਾਂ ਵਿਚਾਰਿਆਂ ਨੂੰ ਬਹੁਤ
ਬੇਟੇ ਨੂੰ ਵੀ ਗਵਾ ਲਿਆ।
ਬੇਟਾ ਗਵਾ ਲਿਆ ਅਤੇ ਜੋ ਚਾਰ ਕਨਾਲੇ ਉਹ ਵੀ ਗਵਾ ਲਈ।
ਹੂੰ।
ਹੁਣ ਕਿੱਥੋਂ ਖਾਵਾਂਗੇ ਚਾਰ ਜੀ?
ਕਰਜ਼ਾ ਕਿੱਥੋਂ ਲੈਣਾ?
ਕਰਜ਼ਾ ਬਹੁਤ ਹੈ ਜੀ ਸਾਡੇ ਸਿਰ 'ਤੇ।
ਹੂੰ। ਕੀ ਮੰਗ ਵੈਸੇ ਕੀ ਕਰਦੇ ਹੋ? ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਇਹੋ ਕਹਿਣਾ ਵੀ ਕੋਈ ਸਾਡੀ ਸਹੂਲਤ ਕਰਨ, ਸਾਡੀ ਕੋਈ ਮਦਦ ਕੀਤੀ ਜਾਵੇ।
ਹੂੰ।